ਪਸੇਰੀ ਵਾਂਗੂ ਸਾਰੇ ਆਪਸ ਵਿੱਚ ਹੀ ਖਿਲਰੇ ਹੋਏ ਆ। ਇਹਨਾਂ ਨੂੰ ਜ਼ਰੂਰ ਇਸ ਬੰਨੇ ਧਿਆਨ ਦੇਣਾ ਚਾਹੀਦਾ। ਆਪਾਂ ਗੱਲਬਾਤ ਕਰਦੇ ਹਾਂ ਜੀ ਸਰਦਾਰ ਨਵਜੋਤ ਸਿੰਘ ਸਿੱਧੂ, ਸਾਬਕਾ ਪ੍ਰਧਾਨ ਆ ਕਾਂਗਰਸ ਦੇ, ਕਾਫੀ ਵੱਡੇ ਲੀਡਰ ਆ ਤੇ ਕਮੇਡੀ ਕਾਫੀ ਕਰਦੇ ਰਹੇ ਆ ਤੇ ਕਮੈਂਟਰੀ ਵੀ ਕਰਦੇ ਰਹੇ ਕ੍ਰਿਕਟ ਦੇ ਵਿੱਚ, ਵਧੀਆ ਕ੍ਰਿਕਟਰ ਆ। ਉਹਨਾਂ ਦੀ ਧਰਮ ਪਤਨੀ ਬੀਬੀ ਨਵਜੋਤ ਕੌਰ, ਡਾਕਟਰ ਨਵਜੋਤ ਕੌਰ ਜਿਹੜੀ ਉਹ ਸਿਹਤਯਾਬ ਹੋਈ ਆ ਜੀ Cancer ਤੋਂ ਬਾਅਦ। ਉਹਨਾਂ ਨੇ ਕੋਈ ਰੈਮਡੀ ਦੱਸੀ ਆ ਜੀ ਦੇਸੀ, ਆਹ ਚੀਜ਼ਾਂ ਖਾਓ ਤੇ ਤੁਸੀਂ ਜਿਹੜਾ ਉਹ ਕਾਫੀ ਜ਼ਿਆਦਾ ਠੀਕ ਹੋ ਸਕਦੇ। ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਮੈਡੀਸਨ ਨਾ ਲਓ, ਉਹਨਾਂ ਨੇ ਵੀ ਕਿਹਾ ਮੈਡੀਸਨ ਲੈਣੀ ਬਣਦੀ ਆ। ਉਹਨਾਂ ਦੇ ਹੱਕ 'ਚ ਵਿੱਚ ਜਿਹੜਾ ਹਰਵਿੰਦਰ ਸਿੰਘ ਫੂਲਕਾ ਨਤਰਿਆ ਜੀ, ਕਹਿੰਦਾ Navjot Sidhu ਦੇ ਹੱਕ 'ਚ ਕਿਹਾ ਖੁਰਾਕ ਸਭ ਤੋਂ ਚੰਗੀ ਦਵਾਈ ਆ ਜੀ।
ਦੇਖੋ, ਨਵਜੋਤ ਸਿੰਘ ਸਿੱਧੂ ਜਦੋਂ ਜੇਲ੍ਹ ਦੇ ਵਿੱਚ ਬੰਦ ਸੀ, ਉਸ ਵੇਲੇ ਉਹਨਾਂ ਦੀ ਵਾਈਫ ਨੂੰ ਡਿਟੈਕਟ ਹੋਇਆ ਸੀ Cancer.
ਜੀ, ਹੂੰ ਹੂੰ
ਪਰ ਇਧਰ ਘਰ ਵਾਲਾ ਜੇਲ੍ਹ 'ਚ ਬੰਦ ਹੋਵੇ ਤੇ ਉਹ ਬੀਬੀ ਨੂੰ ਫਿਰ ਉਸ ਵੇਲੇ ਜੂਝਣਾ ਪਿਆ Cancer ਦੇ ਨਾਲ। ਉਹਨੇ ਸਰਜਰੀ ਕਰਾਈ, ਕੋਈ ਬਹੁਤਾ ਇਲਾਜ ਉਹਦਾ ਮਤਲਬ ਕਾਰਗਰ ਸਾਬਤ ਨਾ ਹੋਇਆ, ਕਈ ਸਰਜਰੀਜ਼ ਹੋਈਆਂ ਉਹਦੀਆਂ।
ਜੀ, ਹੂੰ ਹੂੰ
Navjot Singh Sidhu ਜੇਲ੍ਹ ਤੋਂ ਬਾਹਰ ਆਉਂਦੇ ਤੇ ਫਿਰ ਜੇਲ੍ਹ ਤੋਂ ਬਾਹਰ ਆ ਕੇ ਇਹ ਸਮਰਪਿਤ ਹੋ ਗਏ ਸੀ ਆਪਣੀ ਵਾਈਫ ਨੂੰ ਕਿ ਬਾਕੀ ਕੋਈ ਕੰਮ ਨਹੀਂ ਕਰਨਾ, ਸਿਰਫ ਤੇ ਸਿਰਫ ਨਵਜੋਤ ਕੌਰ ਸਿੱਧੂ ਨੂੰ ਜਿਹੜਾ ਇਹ ਜਿਸ ਮਾਮਲੇ ਦੇ ਵਿੱਚੋਂ ਫਸੀ ਹੋਈ ਹੈ, ਜਿਸ ਹਾਲਾਤ 'ਚ ਫਸੀ ਹੋਈ ਹੈ, ਇਹਦੇ ਚੋਂ ਕੱਢ ਰਹੇ। ਡਾਕਟਰੀ ਇਲਾਜ ਆਪ ਦੀ ਥਾਂ ਤੇ ਚੱਲਦਾ ਰਿਹਾ, ਲੇਕਿਨ ਉਹਨਾਂ ਨੇ ਕੁਝ ਓੜ ਪੋੜ ਕੀਤਾ।
ਹੂੰ ਹੂੰ
ਉਹ ਸਾਡੇ ਆਯੁਰਵੈਦ ਦੇ ਜਿਹੜੇ ਪੁਰਾਣੇ ਜਿਹੜੇ ਹੈਗੇ ਹੈ ਫਾਰਮੂਲੇ, ਉਹਨਾਂ ਨੇ ਉਸ ਫਾਰਮੂਲੇ ਨੂੰ ਵਰਤਣਾ ਸ਼ੁਰੂ ਕਰ ਕੀਤਾ। ਪਹਿਲੀ ਗੱਲ ਤਾਂ ਚੰਦੀ ਸਾਹਿਬ, ਮੈਂ ਸਰਦਾਰ ਨਵਜੋਤ ਸਿੰਘ ਸਿੱਧੂ ਦਾ ਧੰਨਵਾਦ ਕਰਦਾ ਤੇ ਆਪਣੇ ਲੀਡਰਾਂ ਨੂੰ ਇਹ ਬੇਨਤੀ ਵੀ ਕਰਦਾ ਕਿ ਜੋ ਕੁਛ ਨਵਜੋਤ ਕੌਰ ਸਿੱਧੂ ਤੇ ਨਵਜੋਤ ਸਿੰਘ ਸਿੱਧੂ ਨੇ ਜਿਹੜਾ ਰਾਹ ਅਪਣਾਇਆ, ਮਾੜਾ ਮੋਟਾ ਭਲਿਓ ਮਾਨਸੋ ਤੁਸੀਂ ਵੀ ਉਸ ਪਾਸੇ ਨੂੰ ਤੁਰੋ। ਉਹਨੇ ਕਿਹਾ ਕਿ ਸਾਡੇ ਕੋਲੇ ਇਹੋ ਜਿਹੀ ਪ੍ਰੋਬਲਮ ਨਹੀਂ, ਇਹੋ ਜਿਹੀ ਸਾਨੂੰ ਕੋਈ ਸਮੱਸਿਆ ਨਹੀਂ ਕਿ ਅਸੀਂ ਕਿਸੇ ਪ੍ਰਾਈਵੇਟ ਹਸਪਤਾਲ ਦੇ ਵਿੱਚੋਂ ਇਲਾਜ ਨਹੀਂ ਸੀ ਕਰਵਾ ਸਕਦੇ, ਕਰਵਾ ਸਕਦੇ ਸੀ, ਪਰ ਅਸੀਂ ਪ੍ਰਾਈਵੇਟ ਹਸਪਤਾਲ ਦੀ ਬਜਾਏ ਨਵਜੋਤ ਕੌਰ ਸਿੱਧੂ ਦਾ ਇਲਾਜ ਜਿਹੜਾ ਹੈਗਾ ਉਹ ਸਰਕਾਰੀ ਹਸਪਤਾਲ 'ਚ ਕਰਾਇਆ।
ਹੂੰ ਬਿਲਕੁਲ
ਸਰਕਾਰੀ ਹਸਪਤਾਲਾਂ ਦੇ ਵਿੱਚ ਵੀ ਕਹਿੰਦੇ ਬੜੇ ਕਾਬਲ ਡਾਕਟਰ ਹੈਗੇ ਆ, ਉਹ ਬਹੁਤ ਵਧੀਆ ਤਰੀਕੇ ਨਾਲ ਤੁਹਾਡਾ ਇਲਾਜ ਕਰ ਸਕਦੇ ਆ, ਉਹਦੀਆਂ ਸਰਜਰੀ ਹੋਈਆਂ ਉੱਥੇ ਕਰਵਾਈਆਂ। ਵੈਸੇ ਵੀ ਚੰਦੀ ਸਾਹਿਬ, ਮੈਂ ਇੱਥੇ ਇਹ ਦੱਸਣਾ ਚਾਹੂੰਗਾ ਸਾਰੇ ਦਰਸ਼ਕਾਂ ਨੂੰ ਕਿ ਸਾਡੇ ਪੰਜਾਬ ਦੇ ਵਿੱਚ ਸਾਡੀ ਸਰਕਾਰ ਨੇ ਇਹ ਪ੍ਰਬੰਧ ਕੀਤਾ ਹੋਇਆ ਕਿ ਜੇ ਕਿਸੇ ਐਮਐਲਏ ਨੂੰ, ਸਾਬਕਾ ਐਮਐਲਏ ਨੂੰ, ਉਹਦੇ ਘਰਵਾਲੀ ਨੂੰ, ਉਹਦੇ ਘਰ ਵਾਲੇ ਨੂੰ ਕਿਸੇ ਕਿਸਮ ਦੀ ਕੋਈ ਬਿਮਾਰੀ ਹੋਵੇ ਤੇ ਉਹ ਕਿਤੋਂ ਵੀ ਇਲਾਜ ਕਰਵਾ ਸਕਦਾ ਹੈ ਤੇ ਜਿਹੜਾ ਖਰਚਾ ਹੋਊਗਾ ਉਸ ਖਰਚਾ ਪੰਜਾਬ ਸਰਕਾਰ ਅਦਾ ਕਰੂਗੀ ਪੰਜਾਬ ਦੇ ਵਿੱਚ ਦੋ ਵੱਡੇ ਘਰਾਣੇ ਹੈ, ਉਹ ਰਾਜ ਭਾਗ ਦੇ ਪੱਖ ਤੋਂ ਵੀ ਆਪਾਂ ਕਹੀਏ ਤੇ ਜੇ ਪੈਸੇ ਦੇ ਪੱਖ ਤੋਂ ਵੀ ਕਹੀਏ, ਅਮੀਰੀ ਦੇ ਪੱਖ ਤੋਂ ਕਹੀਏ ਤਾਂ ਉਹ ਸਿਰੇ ਵਾਲੇ ਸੀ ਉਹਨਾਂ ਦੇ ਵਿੱਚੋਂ ਇੱਕ ਹੈ ਸਰਦਾਰ ਹਰਚਰਨ ਸਿੰਘ ਬਰਾੜ ਦਾ ਪਰਿਵਾਰ।
ਹੂੰ ਜੀ। ਜੀ। ਹੂੰ
ਹਰਚਰਨ ਸਿੰਘ ਬਰਾੜ ਤੁਹਾਨੂੰ ਪਤਾ ਆਪ ਮੁੱਖ ਮੰਤਰੀ ਰਹੇ ਹੈ। ਉਹਨਾਂ ਦੀ ਵਾਈਫ ਜਿਹੜੀ ਹੈ ਕਈ ਵਾਰੀ ਉਹ ਐਮਪੀ ਵੀ ਰਹੀ ਹੈ, ਐਮਐਲਏ ਵੀ ਰਹੀ ਹੈ, ਔਰ ਉਹ ਪ੍ਰਤਾਪ ਸਿੰਘ ਕੈਰੋਂ ਦੀ ਸਕੀ ਭਤੀਜੀ ਹੈ।
ਜੀ। ਹੂੰ ਹੂੰ
ਬੀਬੀ ਜਿਹੜੀ ਹੁਣ ਤਾਂ ਮਰ ਗਈ, ਇਸ ਦੁਨੀਆ ਦੇ ਵਿੱਚ ਨਹੀਂ ਰਹੀ, ਗੁਰਵਿੰਦਰ ਕੌਰ ਬਰਾੜ, ਤੇ ਪ੍ਰਤਾਪ ਸਿੰਘ ਕੈਰੋਂ ਲੰਬਾ ਸਮਾਂ ਪੰਜਾਬ ਦਾ ਮੁੱਖ ਮੰਤਰੀ ਰਿਹਾ।
ਹੂੰ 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 ਹੂੰ
ਉਹਨਾਂ ਦਾ ਬੇਟਾ ਸਨੀ ਬਰਾੜ, ਉਹਨੂੰ Cancer ਹੋ ਗਿਆ ਸੀ ਤੇ ਉਹਨੇ ਬਾਹਰੋਂ ਵਿਦੇਸ਼ ਦੇ ਵਿੱਚੋਂ ਇਲਾਜ ਕਰਵਾਇਆ ਸੀ।
ਹੂੰ ਹੂੰ ਹੂੰ
ਇਸੇ ਤਰੀਕੇ ਸਰਦਾਰਨੀ ਸੁਰਿੰਦਰ ਕੌਰ ਬਾਦਲ, ਪ੍ਰਕਾਸ਼ ਸਿੰਘ ਬਾਦਲ ਦੀ ਧਰਮ ਪਤਨੀ, ਸੁਖਬੀਰ ਸਿੰਘ ਹੋਰਾਂ ਦੀ ਮਾਤਾ, ਉਹਨਾਂ ਨੂੰ Cancer ਹੋ ਗਿਆ ਸੀ, ਉਹਨਾਂ ਦਾ ਇਲਾਜ ਵੀ ਬਾਹਰੋਂ ਹੋਇਆ ਸੀ, ਪਰ ਉਹ ਲੰਬਾ ਸਮਾਂ ਮਤਲਬ ਜੀਵਤ ਨਹੀਂ ਰਹਿ ਸਕੇ ਤੇ ਉਹਨਾਂ ਦੀ ਮੌਤ ਹੋ ਗਈ ਸੀ।
ਜੀ, ਹੂੰ
ਉਸ ਵੇਲੇ ਜਿਹੜੇ ਅੰਕੜੇ ਹਾਸਲ ਕੀਤੇ ਅਖਬਾਰਾਂ ਵਾਲਿਆਂ ਨੇ, ਆਰਟੀਆਈ ਐਕਟਿਵਿਸਟਾਂ ਨੇ, ਉਹਦੇ ਤੋਂ ਪਤਾ ਲੱਗਾ ਜੀ ਕਰੋੜਾਂ ਰੁਪਈਆ ਖਰਚ ਹੋਇਆ ਸੀ ਉਹਨਾਂ ਤੇ, ਔਰ ਉਹ ਪੈਸਾ ਜਿਹੜਾ ਹੈਗਾ ਸਰਕਾਰੀ ਖਜ਼ਾਨੇ ਚੋਂ ਉਹਨਾਂ ਨੇ ਕਢਵਾਇਆ ਸੀ, ਲੈ ਲਿਆ ਸੀ।
ਜੀ ਜੀ ਹੂੰ ਹੂੰ
ਤੋ ਮੈਂ ਇੱਥੇ ਕਹਿਣਾ ਚਾਹੂੰਗਾ ਕਿ ਸਾਡੇ ਵੈਸੇ ਤਾਂ ਸਾਡੀ ਸਰਕਾਰ ਕਹਿੰਦੀ ਹੈ ਜੀ ਅਸੀਂ ਮੁਹੱਲਾ ਕਲੀਨਿਕ ਖੋਲ੍ਹਤੇ ਹੈ, ਲੋਕ ਉੱਥੇ ਇਲਾਜ ਕਰਾ ਸਕਦੇ ਹੈ, ਲੇਕਿਨ ਸਾਡੇ ਕਿਸੇ ਮੰਤਰੀ ਨੂੰ, ਮੁੱਖ ਮੰਤਰੀ ਨੂੰ ਜੇ ਮਾੜਾ ਜਿਹਾ ਜ਼ੁਕਾਮ ਵੀ ਲੱਗ ਜੇ ਤਾਂ ਉਹ ਕਿਸੇ ਮੁਹੱਲਾ ਕਲੀਨਿਕ ਤੱਕ ਹੀ ਸਰਕਾਰੀ ਹਸਪਤਾਲ ਵੱਲ ਮੂੰਹ ਨਹੀਂ ਕਰਦੇ।
ਹੂੰ ਹੂੰ
ਸਾਰੇ ਚਾਹੇ ਕਿਸੇ ਵੀ ਪਾਰਟੀ ਦੇ ਹੋਣ ਮੰਤਰੀ, ਚਾਹੇ ਮੁੱਖ ਮੰਤਰੀ, ਚਾਹੇ ਕਾਂਗਰਸ ਦੇ ਹੋਣ, ਅਕਾਲੀ ਦਲ ਦੇ ਹੋਣ, ਆਮ ਆਦਮੀ ਪਾਰਟੀ ਦੇ ਹੋਣ, ਇਹ ਸਭ ਪ੍ਰਾਈਵੇਟ ਹਸਪਤਾਲਾਂ ਨੂੰ ਭੱਜਦੇ ਆ।
ਬਿਲਕੁਲ ਜੀ।
ਕੋਈ ਦਿੱਲੀ ਨੂੰ ਭੱਜਦਾ, ਕੋਈ ਫੋਰਟਸ ਨੂੰ ਭੱਜਦਾ, ਕੋਈ ਡੀਐਮਸੀ ਨੂੰ, ਸੀਐਮਸੀ ਨੂੰ, ਉਸ ਪਾਸੇ ਨੂੰ ਜਾਂਦੇ ਹੈ, ਔਰ ਖਰਚਾ ਇਹਨਾਂ ਦਾ ਸਰਕਾਰੀ ਹੁੰਦਾ ਹੈ।
ਜੀ।
Navjot Sidhu ਨੇ ਇੱਕ ਤਾਂ ਵਧੀਆ ਜਿਹੜੀ ਹੈਗੀ ਹੈ ਪਿਰਤ ਪਾਈ ਹੈ ਕਿ ਜੀ ਮੈਂ ਜਿਹੜਾ ਹੈਗਾ ਇਲਾਜ ਅਸੀਂ ਆਪਣਾ ਕਰਵਾਇਆ ਤਾਂ ਉਹ ਸਰਕਾਰੀ ਹਸਪਤਾਲ ਚ ਕਰਵਾਇਆ, ਕਿਉਂਕਿ ਡਾਕਟਰ ਨਵਜੋਤ ਕੌਰ ਸਿੱਧੂ ਖੁਦ ਉਹ ਡਾਕਟਰ ਹੈ।
ਬਿਲਕੁਲ ਜੀ। ਜੀ।
ਦੂਜੀ ਗੱਲ ਜਿਹੜੀ ਉਹਨਾਂ ਨੇ ਕਿਹਾ ਕਿ ਸਰਜਰੀ ਕਰਵਾਈ, ਇਲਾਜ ਕਰਵਾਇਆ, ਤਾਂ ਇਹ ਤੱਕ ਦੋ ਰੌਲੇ ਦੋ ਰਾਵਾਂ ਹੀ ਨਹੀਂ ਹੈ ਕਿ ਉਹਨਾਂ ਦਾ ਜਿਹੜੀ ਸਰਜਰੀ ਹੋਈ ਹੈ, ਪਰ ਨਾਲ ਜਿਹੜਾ ਇਮਿਊਨ ਸਿਸਟਮ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਬਿਮਾਰੀਆਂ ਨਾਲ ਸਰੀਰ ਦੀ ਲੜਨ ਵਾਲੀ ਸ਼ਕਤੀ ਹੈ, ਉਹਨੂੰ ਵਧਾਉਣ ਵਾਸਤੇ ਉਹ ਕਹਿੰਦੇ ਅਸੀਂ ਆਪਣੇ ਕੁਝ ਓੜ ਪੋੜ ਕੀਤੀ ਹੈ।
ਹੂੰ ਹੂੰ ਬਿਲਕੁਲ ਜੀ।
ਜਿਵੇਂ ਕਿ ਉਹਨਾਂ ਨੇ ਕਿਹਾ ਵੀ ਨਿੰਬੂ ਪਾਣੀ ਦੇਣਾ, ਹਲਦੀ ਜਿਹੜੀ ਪਾ ਕੇ ਦੇਣੀ, ਨਿੰਮ ਦੇ ਪੱਤੇ ਪਾਉਣੇ, ਉਹਦਾ ਕਾੜਾ ਬਣਾਉਣਾ, ਉਹ ਦਿੰਦੇ। ਉਹ ਕਹਿੰਦੇ ਵੀ ਉਹ ਬਹੁਤ ਸਹਾਈ ਹੋਇਆ, ਉਹਦੇ ਨਾਲ ਉਹਨਾਂ ਦਾ ਇਮਿਊਨ ਸਿਸਟਮ ਵਧਿਆ, ਤੇ ਉਹਨਾਂ ਨੇ ਕਿਹਾ ਕਿ ਲੋਕਾਂ ਨੂੰ ਆਪਣੇ ਇਮਿਊਨ ਸਿਸਟਮ ਵਧਾਉਣ ਵਾਸਤੇ ਇਹ ਰੱਬ ਜਿਹੜੀ ਪੈਥੀ ਹੈ ਇਹ ਅਪਣਾ ਲੈਣੀ ਚਾਹੀਦੀ ਹੈ।
ਹੂੰ ਹੂੰ
ਜਦੋਂ ਉਹਨਾਂ ਨੇ ਇਹ ਗੱਲ ਕਹੀ ਤੇ ਇਹਦਾ ਨਾਲ ਦੀ ਨਾਲ ਜਿਹੜਾ ਹੈਗਾ ਜੀ ਖੰਡਨ ਕੀਤਾ ਟਾਟਾ ਮੈਮੋਰੀਅਲ ਜਿਹੜਾ Cancer ਇੰਸਟੀਚਿਊਟ ਹੈ ਉਹਨਾਂ ਨੇ, ਉਹਨਾਂ ਦੇ ਡਾਇਰੈਕਟਰ ਨੇ ਤੇ ਸੈਂਕੜੇ ਡਾਕਟਰਾਂ ਨੇ ਲਿਖ ਕੇ ਇਹ ਗੱਲ ਪਾਈ ਕਿ ਇੱਕ ਕ੍ਰਿਕਟਰ ਹੈ, ਉਹਦੀ ਵਾਈਫ ਨੂੰ ਬ੍ਰੈਸਟ Cancer ਹੋ ਗਿਆ ਸੀ ਤੇ ਉਹ ਕਹਿੰਦਾ ਕਿ ਮੈਂ ਇਹਦੇ ਨਾਲ ਇਲਾਜ ਕਰਵਾ ਲਿਆ।
ਹੂੰ ਹੂੰ
ਕਹਿੰਦੇ ਜੀ ਇਹ ਤਾਂ ਗੁੰਮਰਾਹ ਕੁਣ ਗੱਲ ਹੈ, ਇਹਦੇ ਵਾਸਤੇ ਤਾਂ ਕੀਮੋ ਹੈ, ਇਹਦੇ ਵਾਸਤੇ ਸਰਜਰੀ ਹੈ, ਉਹ ਕਰਵਾਉਣੀ ਚਾਹੀਦੀ ਹੈ।
ਹੂੰ ਹੂੰ
ਫਿਰ ਕਿਸੇ ਸੱਜਣ ਨੇ ਤਾਂ ਇਹ ਡਿਮਾਂਡ ਵੀ ਕਰ ਲਈ, ਇੱਕ ਮੁਲਤਾਨੀ ਸਾਹਿਬ ਹੈ ਕੁਝ ਰਿਟਾਇਰਡ ਸਿਵਲ ਸਰਜਨ, ਉਹ ਕਹਿੰਦੇ ਜੀ ਮੁਕੱਦਮਾ ਦਰਜ ਕਰੋ ਨਵਜੋਤ ਸਿੰਘ ਸਿੱਧੂ ਤੇ, ਇਹਨੇ ਤਾਂ ਬਹੁਤ ਮਾੜਾ ਕੰਮ ਕਰਤਾ। ਨਵਜੋਤ ਸਿੰਘ ਸਿੱਧੂ ਤੇ ਮੁਕੱਦਮਾ ਦਰਜ ਕਰਾਉਣ ਦੀ ਗੱਲ ਕਰਦੇ ਆ ਤੇ ਜਿਹੜਾ ਉਹ ਆਪਣਾ ਹੈਗਾ ਤੁਹਾਡਾ ਜੋਗੇ ਵਾਲਾ ਬਾਬਾ ਰਾਮਦੇਵ, ਉਹ ਕਿੰਨਾ ਕੁਛ ਕਿੱਡਾ ਕਿੱਡਾ ਵੱਡਾ ਉਹ ਜਿਹੜਾ ਹੈਗਾ ਵਪਾਰ ਕਰੀ ਜਾਂਦਾ ਹੈ।
ਹੂੰ ਜੀ,
ਆਪ ਜਦੋਂ ਇਲਾਜ ਕਰਾਉਣਾ ਹੁੰਦਾ ਉਹ ਪ੍ਰਾਈਵੇਟ ਹਸਪੀਟਲਾਂ ਦੇ ਵਿੱਚ ਜਾ ਕੇ ਇਲਾਜ ਕਰਾਉਂਦੇ ਆ ਜਾਂ ਵਿਦੇਸ਼ਾਂ 'ਚ ਜਾ ਕੇ ਇਲਾਜ ਕਰਾਉਂਦੇ ਆ।
ਬਿਲਕੁਲ ਜੀ। ਹੂੰ ਹੂੰ
ਉਹਨੂੰ ਆਪਾਂ ਨਵਜੋਤ Navjot Sidhu ਨੂੰ ਉਹਨਾਂ ਨਾਲ ਕਿਵੇਂ ਜੋੜਾਂਗੇ?
ਜੀ।
ਇਹ ਜਿਹੜੀ ਪੈਥੀ ਹੈ ਆਯੁਰਵੈਦ ਦੀ ਪੈਥੀ, ਇਹ ਅੱਜ ਦੀ ਪੈਥੀ ਨਹੀਂ, ਇਹ ਬਹੁਤ ਪੁਰਾਣੀ ਪੈਥੀ ਹੈ, ਸਾਡੇ ਦੇਸ਼ ਦੀ ਪੈਥੀ ਹੈ।
ਬਿਲਕੁਲ ਜੀ।
ਪਰ ਇੱਥੇ ਸਾਡੀ ਬਦਕਿਸਮਤੀ ਇਹ ਹੈ ਕਿ ਅਸੀਂ ਐਲੋਪੈਥੀ ਵਾਲੇ ਸਰਜ ਆਪਣੀ ਥੋੜੀ ਜਿਹੜੀ ਹੈਗੀ ਆਯੁਰਵੈਦ ਨੂੰ ਨਿੰਦੀ ਜਾਣਗੇ, ਆਯੁਰਵੈਦ ਵਾਲੇ ਹੋਮਿਓਪੈਥੀ ਨੂੰ ਮਿਲੀ ਜਾਣਗੇ, ਨੌਲੇਜ ਜਾਣਗੇ ਔਰ ਸਾਰੇ ਮਿਲ ਮਿਲਾ ਕੇ ਜਿਹੜੀ ਹੈਗੀ ਹੈ ਐਲੋਪੈਥੀ ਨੂੰ ਇਸ ਕਿਸਮ ਦਾ ਇੱਕ ਸੰਘਰਸ਼ ਚੱਲ ਰਿਹਾ।
ਜੀ।
ਲੇਕਿਨ ਜਿਹੜੀਆਂ ਰਿਸ਼ੀਆਂ ਮੁਨੀਆਂ ਨੇ ਬੜੇ ਲੰਬੇ ਸਮੇਂ ਤੋਂ ਇਹ ਪੈਥੀ ਲੱਭੀ ਹੋਈ ਹੈ, ਉਹਨੂੰ ਅਸੀਂ ਕਿਵੇਂ ਕਹਿ ਦਾਂਗੇ ਕਿ ਇਹ ਬੇਕਾਰ ਹੈ, ਕਿਸੇ ਕਿਸਮ ਦੀ ਨਹੀਂ।
ਹੂੰ
ਹੁਣ ਇਸ ਮਾਮਲੇ ਦੇ ਵਿੱਚ ਐਚ ਐਸ ਫੂਲਕਾ ਸਾਹਿਬ ਜਿਹੜੇ ਬਹੁਤ ਵੱਡੇ ਵਕੀਲ ਹੈ, ਸੁਪਰੀਮ ਕੋਰਟ ਦੇ ਵਕੀਲ ਹੈ, ਉਹ ਸਾਹਮਣੇ ਆਏ। ਉਹਨਾਂ ਨੇ ਕਿਹਾ ਕਿ ਮੈਂ ਨਵਜੋਤ ਸਿੰਘ ਸਿੱਧੂ ਨੇ ਜੋ ਗੱਲ ਕਹੀ ਹੈ ਉਹਦੀ ਪੁਸ਼ਟੀ ਵੀ ਕਰਦਾ ਔਰ ਮੈਂ ਇਹ ਵੀ ਦੱਸਦਾ ਕਿ ਜਿਹੜਾ ਤਰੀਕਾਕਾਰ ਉਹਨਾਂ ਨੇ ਅਪਣਾਇਆ ਅਸੀਂ ਵੀ ਅਪਣਾ ਚੁੱਕੇ ਹਾਂ।
ਹੂੰ ਜੀ।
ਕਹਿੰਦੇ ਕਰੋਨਾ ਦੇ ਦੌਰ ਦੇ ਵਿੱਚ ਕਰੋਨਾ ਹੋ ਗਿਆ ਸੀ, ਅਸੀਂ ਕੋਈ ਜਿਹੜੀ ਹੈਗੀ ਆ ਉਹ ਬਾਹਰੋਂ ਦਵਾਈ ਨਹੀਂ ਲਈ, ਅਸੀਂ ਆਪਣੇ ਓੜ ਪੋੜ ਦੇ ਨਾਲ ਆਪਣੇ ਆਪ ਨੂੰ ਤੰਦਰੁਸਤ ਕੀਤਾ ਔਰ ਨਾਲ ਫਿਰ ਉਹਨਾਂ ਨੇ ਦੱਸਿਆ ਕਿ ਅਸੀਂ ਆਪਣਾ ਜਿਹੜੀ ਇਹਦੇ ਜੀਵਨ ਜਾਂਚ ਹੈ, ਜਿਹੜੀ ਜਿਉਣ ਦਾ ਢੰਗ ਤਰੀਕਾਕਾਰ ਹੈ, ਉਹ ਤਬਦੀਲ ਕੀਤਾ ਹੋਇਆ ਹੈ।
ਹੂੰ ਜੀ। ਜੀ।
ਉਹ ਕਹਿੰਦੇ ਮੈਂ ਸਵੇਰੇ ਉੱਠ ਕੇ ਜਾਂ ਮੇਰੇ ਪਰਿਵਾਰ ਦੇ ਕਦੇ ਅਸੀਂ ਚਾਹ ਨਹੀਂ ਪੀਤੀ।
ਹੂੰ ਹੂੰ
ਸਭ ਤੋਂ ਪਹਿਲਾਂ ਅਸੀਂ ਨਿੰਬੂ ਪਾਣੀ ਪੀਂਦੇ ਹਾਂ, ਫਿਰ ਅਸੀਂ ਕੋਈ ਫਰੂਟ ਲੈਂਦੇ ਹਾਂ, ਫਰੂਟ ਲੈਣ ਤੋਂ ਬਾਅਦ ਫਿਰ ਅਸੀਂ ਚਾਹ ਪੀਂਦੇ ਹਾਂ। ਚਿੱਟੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਮੈਦਾ, ਚੀਨੀ ਵਗੈਰਾ, ਉਹ ਤੋਂ ਪਰਹੇਜ਼ ਕੀਤਾ ਜਾਂਦਾ। ਉਹ Navjot Sidhu ਨੇ ਵੀ ਕਿਹਾ ਵੀ ਉਹ ਤੋਂ ਪਰਹੇਜ਼ ਕੀਤਾ ਜਾਂਦਾ ਹੈ। ਤੇ ਉਹ ਕਹਿੰਦੇ ਵੀ ਤੁਸੀਂ ਆਪਣਾ ਖਾਣ ਪਾਨ ਤਬਦੀਲ ਕਰ ਲਓ ਇਹਨਾਂ ਢੰਗ ਨਾਲ ਕਿ ਉਹ ਖਾਣ ਪਾਨ ਦੇ ਨਾਲ ਜਿਹੜੀ ਹੈਗੀ ਹੈ ਤੁਹਾਡੀ ਥੋੜੀ ਇਮਿਊਨ ਸਿਸਟਮ ਵੱਧਦਾ, ਇਹਦੇ ਨਾਲ ਕਈ ਸਾਰੀਆਂ ਬਿਮਾਰੀਆਂ ਦਾ ਇਲਾਜ ਵੀ ਹੁੰਦਾ ਹੈ।
ਜੀ।
ਵੈਸੇ ਵੀ ਜੇ ਤੁਸੀਂ ਤੰਦਰੁਸਤ ਹੋ, ਤੁਸੀਂ ਇਸ ਕਿਸਮ ਦਾ ਜੇ ਤਰੀਕਾਕਾਰ ਅਪਣਾਓਗੇ, ਇਹਦੇ ਨਾਲ ਤੁਸੀਂ ਬਿਮਾਰੀ ਤੋਂ ਬਚੇ ਰਹੋਗੇ।
ਬਿਲਕੁਲ।
ਸਰਦਾਰ ਹਰਵਿੰਦਰ ਸਿੰਘ ਫੂਲਕਾ ਦੇ ਪਿਤਾ ਜੀ ਦੀ ਮੌਤ ਹੋ ਗਈ ਸੀ ਜੀ, ਤੇ ਮੈਂ ਵੀ ਉਹਨਾਂ ਦੇ ਭੋਗ ਤੇ ਗਿਆ ਸੀ ਕਿਉਂਕਿ ਉਹਨਾਂ ਦੇ ਵੱਡੇ ਭਾਈ ਸਾਹਿਬ ਹੁਣ ਇਸ ਦੁਨੀਆ 'ਚ ਨਹੀਂ ਰਹੇ, ਸਰਦਾਰ ਵਾਹਿਗੁਰੂਪਾਲ ਸਿੰਘ, ਉਹ ਸਾਡੇ ਡੀਪੀਆਰ ਹੁੰਦੇ ਸੀ।
ਜੀ।
ਪ੍ਰੇਮ ਆ ਉਸ ਪਰਿਵਾਰ ਨਾਲ ਤੇ ਅਸੀਂ ਉੱਥੇ ਗਏ ਸੀ। ਅੰਤਮ ਅਰਦਾਸ ਦੇ ਮੌਕੇ ਦੇ ਉੱਤੇ ਫੂਲਕਾ ਸਾਹਿਬ ਨੇ ਜਿਹੜਾ ਹੈਗਾ ਉੱਥੇ ਆਪਣੇ ਬਾਪ ਦੀ ਯਾਦ ਨੂੰ ਸਦੀਵੀ ਬਣਾਉਣ ਵਾਸਤੇ ਸੁਹੰਜਣਾ ਦੇ ਬੂਟੇ ਵੰਡੇ ਸੀ।
ਹੂੰ
ਲਗਭਗ ਦੋ ਹਜ਼ਾਰ ਬੂਟਾ ਉਹਨਾਂ ਨੇ ਸੁਹੰਜਣਾ ਦਾ ਵੰਡਿਆ ਸੀ। ਔਰ ਜਿਹੜਾ ਉਹਨਾਂ ਨੇ ਭਾਸ਼ਣ ਕੀਤਾ ਸੀ, ਉਹਨਾਂ ਨੇ ਕਿਹਾ ਕਿ ਮੇਰੀ ਵਾਈਫ ਹੈ ਜਿਹੜੀ ਉਹ ਵੀ ਐਗਰੀਕਲਚਰ ਸਾਇੰਟਿਸਟ ਹੈਗੀ, ਔਰ ਉਹਨਾਂ ਨੇ ਕਹਿੰਦੇ ਆਪਣੇ ਕੁਝ ਜਿਹੜੇ ਹੈਗੇ ਆ ਫੈਲੋ ਸਾਥੀ, ਉਹਨਾਂ ਦੇ ਨਾਲ ਮਿਲ ਕੇ ਰਿਸਰਚ ਕੀਤੀ ਸੀ ਸੁਹੰਜਣਾ ਤੇ।
ਹੂੰ ਜੀ।
ਤੇ ਸੁਹੰਜਣੇ ਦੇ ਵਿੱਚ ਇੰਨੀ ਜ਼ਿਆਦਾ ਜਿਹੜੀ ਹੈਗੀ ਹੈ ਉਹ ਐਨਰਜੀ ਹੈ ਕਿ ਤੁਹਾਨੂੰ ਕਿਸੇ ਕਿਸਮ ਦੀ ਦਵਾਈ ਲੈਣ ਦੀ ਲੋੜ ਨਹੀਂ ਪੈਂਦੀ ਜੇ ਤੁਸੀਂ ਲਗਾਤਾਰ ਇਹਨੂੰ ਸੇਵਨ ਕਰਦੇ ਰਹੋ।
ਜੀ।
ਬਹੁਤ ਸਾਰਿਆਂ ਨੇ ਉਹ ਬੂਟਾ ਪ੍ਰਸ਼ਾਦ ਲਿਆ ਲਾਇਆ ਜੀ, ਮੈਂ ਵੀ ਆ ਕੇ ਲਾ ਕੇ ਦੇਖਿਆ।
ਹੂੰ ਹੂੰ
ਫਿਰ ਮੈਂ ਦੇਖਿਆ ਸਾਡੇ ਆਲੇ ਦੁਆਲੇ ਉਹ ਮੇਰੇ ਜਿਹੜੇ ਬੂਟੇ ਲੱਗੇ ਹੋਏ ਆ, ਘਰ ਤੋਂ ਬਾਹਰ ਲੱਗੇ ਹੋਏ ਆ, ਆਪਣੇ ਜਿਹੜੇ ਜਿਨ੍ਹਾਂ ਨੂੰ ਆਪਣੇ ਪੂਰਬੀਏ ਕਹਿ ਦਿੰਦੇ ਆ ਜਾਂ ਆਪਾਂ ਬਿਹਾਰ ਯੂਪੀ ਦੇ ਲੋਕ ਕਹਿ ਦਿੰਦੇ ਆ, ਉਹ ਆਉਂਦੇ ਵਿਚਾਰੇ ਮਤਲਬ ਧੂੜ ਘੜੀਸ ਕਰਦੇ।
ਜੀ।
ਇੱਥੋਂ ਤੱਕ ਕਿ ਇੱਕ ਵਾਰੀ ਇੱਕ ਸੱਜਣ ਆਪਣਾ ਪੰਜਾਬੀ ਸੱਜਣ ਹਿੰਦੂ ਜੈਂਟਲਮੈਨ ਉਹ ਆਇਆ, ਮੈਨੂੰ ਕਹਿੰਦਾ ਯਾਰ ਮੈਨੂੰ ਆਹ ਫਲੀਆਂ ਚਾਹੀਦੀਆਂ।
ਹੂੰ ਹੂੰ
ਮੈਂ ਕਿਹਾ ਜੀ ਲੈ ਲਓ, ਤੁਸੀਂ ਕੀ ਕਰਨੀਆਂ ਫਲੀਆਂ? ਉਹ ਕਹਿੰਦਾ ਵੀ ਮੇਰੀ ਵਾਈਫ ਨੂੰ Cancer ਹੈ ਤੇ Cancer ਵਾਸਤੇ ਪਤਾ ਲੱਗਾ ਕਿ ਇਮਿਊਨ ਸਿਸਟਮ ਵਧਾਉਂਦੀਆਂ। ਮਤਲਬ ਇਸ ਕਿਸਮ ਦਾ ਬਹੁਤ ਕੁਝ ਹੈ ਸਾਡੇ ਦੇਸ਼ ਦੇ ਵਿੱਚ ਜਿਹਨੂੰ ਅਸੀਂ ਇਸਤੇਮਾਲ ਕਰ ਸਕਦੇ ਹਾਂ।
ਜੀ। ਹੂੰ
Navjot Singh Sidhu ਨੇ ਜਦੋਂ ਉਹਨਾਂ ਦੇ ਉੱਤੇ ਹਮਲਾ ਹੋਇਆ ਤੇ ਉਹਨਾਂ ਨੇ ਵੀ ਇਸ ਗੱਲ ਦਾ ਜਵਾਬ ਦਿੱਤਾ ਸੀ ਕਿ ਮੈਂ ਡਾਕਟਰਾਂ ਨੂੰ ਭਗਵਾਨ ਦੇ ਬਰਾਬਰ ਮੰਨਦਾ, ਡਾਕਟਰ ਤਾਂ ਮੇਰੇ ਘਰ ਦੇ ਵਿੱਚ ਹੈ, ਮੇਰੀ ਵਾਈਫ ਡਾਕਟਰ ਹੈ, ਮੈਂ ਉਹਨੂੰ ਕਦੋਂ ਰੱਦ ਕਰਦਾ?
ਹੂੰ
ਮੈਂ ਕਹਿੰਦਾ ਵੀ ਉਹ ਵੀ ਆਪਦੀ ਥਾਂ ਤੇ ਠੀਕ ਹੈ, ਪਰ ਤੰਦਰੁਸਤ ਹੋਣ ਵਾਸਤੇ ਸਾਨੂੰ ਇਹ ਗੱਲ ਕਰਨੀ ਚਾਹੀਦੀ ਹੈ, ਜਿਹੜੀ ਹੈਪੀ ਜਿਹੜੀ ਖਾਣ ਪੀਣ ਦਾ ਤੌਰ ਤਰੀਕਾ ਬਦਲਣਾ ਚਾਹੀਦਾ।
ਹੂੰ
ਸਾਡੇ ਤਾਂ ਚੰਦੀ ਸਾਹਿਬ ਆਪਣੇ ਹਰ ਘਰ ਦੇ ਵਿੱਚ ਮਤਲਬ ਜੇ ਨਿੱਕਾ ਮੋਟਾ ਹੋ ਜੇ, ਬੱਚੇ ਨੂੰ ਖੰਘ ਲੱਗ ਜੇ, ਉਹ ਕਹਿੰਦੇ ਇਹਨੂੰ ਸ਼ਹਿਦ ਚਟਾ ਦਿਓ, ਉਹਦੇ ਨਾਲ ਹੋ ਹਟ ਜਾਂਦਾ ਹੈ।
ਜੇ ਤੁਹਾਨੂੰ ਮਤਲਬ ਜ਼ਿਆਦਾ ਖੰਘ ਲੱਗ ਜੇ ਤਾਂ ਕਈ ਵਾਰੀ ਹੁੰਦਾ ਕਿ ਖੰਡ ਨੂੰ ਘਿਓ ਦੇ ਵਿੱਚ ਤਲ ਲਓ ਤੁਸੀਂ, ਉਹ ਗੁੜ ਵਰਗੀ ਬਣ ਜਾਂਦੀ ਹੈ, ਉਹਨੂੰ ਚੂਸੋ, ਉਹਦੇ ਨਾਲ ਠੀਕ ਹੋ ਜਾਂਦਾ। ਮਤਲਬ ਜਿਵੇਂ ਕਿ ਸਾਡੇ ਇੱਕ ਇਹ ਮਿਸਾਲ ਵੀ ਹੈ ਕਿ ਜੇ ਸੁਆਹ ਦੀ ਚੂੰਡੀ ਨਾਲ ਵੀ ਕਈ ਵਾਰੀ ਤੁਹਾਨੂੰ ਆਰਾਮ ਮਿਲ ਜਾਂਦਾ ਹੈ। ਸੁਆਹ ਦੀ ਚੂੰਡੀ ਵਾਲੇ ਵੀ ਬੰਦੇ ਨੂੰ ਵੀ ਆਪਾਂ ਡਾਕਟਰ ਕਹਿ ਸਕਦੇ ਹਾਂ। ਸੋ ਬੜਾ ਕੁਝ ਹੈਗਾ। ਤੁਸੀਂ ਹੈ ਫੂਲਕਾ ਸਾਹਿਬ ਜਿਵੇਂ ਆਏ, ਉਹਨਾਂ ਨੇ ਆਪਦੇ ਤਜਰਬੇ ਦੱਸੇ ਹੈ। ਬਹੁਤ ਸਾਰੇ ਸਾਡੇ ਦਰਸ਼ਕ ਵੀ ਸਾਡੇ ਚ ਹੋਣਗੇ ਜਿਨ੍ਹਾਂ ਨੇ ਆਪੋ ਆਪਣੇ ਐਕਸਪੈਰੀਮੈਂਟ ਕੀਤੇ ਹੁੰਦੇ ਹੈ ਕਿ ਕਈ ਵਾਰੀ ਮਤਲਬ ਜਿਹੜੇ ਉਹ ਐਕਸਪੈਰੀਮੈਂਟ ਜਿਹੜੇ ਉਹ ਸਾਬਤ ਕਰ ਦਿੰਦੇ ਹੈ ਕਿ ਜਿਹੜਾ ਖਾਣ ਪਾਣ।